ਹੈਲੋ ਜੀ, ਰਾਮ ਰਾਮ ਜੀ, ਸਤਿ ਸ਼੍ਰੀ ਅਕਾਲ। ਆਏ ਨੇ Monika Dhawan ਤੁਹਾਡੇ ਚੈਨਲ ਦੇ ਨਾਲ, ਜੋ ਕਿ ਤੁਸੀਂ ਸਭ ਜਾਣਦੇ ਹੋ। ਚੈਨਲ ਦਾ ਨਾਮ Monika Dhawan Official ਹੈ। ਤੇ ਇੱਧਰ ਦੇਖੋ, ਭਰਪੂਰ ਮਿੱਟੀ ਮੁੱਠੀਆਂ ਭਰ ਕੇ ਲੈ ਕੇ ਆਈ। ਤੇ ਮੈਂ ਕਹਾਂ, ਆਂਦੇ ਸਾਰ ਮੈਨੂੰ ਲਾਡ ਇਹਦੇ ਐਂ ਕਰਨ ਲੱਗ ਪਈ ਹੈ ਕਿ ਜਿਵੇਂ ਨਾ ਪਤਾ ਨਹੀਂ ਮੇਰੇ ਤੋਂ ਕਿੰਨੇ ਟਾਈਮ ਦੀ ਵਿਛੜੀ ਹੁੰਦੀ ਹੈ। ਤੇ ਹੁਣ ਮੈਨੂੰ ਪਤਾ ਲੱਗਾ ਕਿ ਨਹੀਂ, ਇਹਨੇ ਹੱਥ 'ਚ ਬਹੁਤ, ਇਹ ਦੇਖੋ, ਇਸ ਤਰ੍ਹਾਂ ਦੀ ਮਿੱਟੀ ਹੁੰਦੀ ਨਾ ਕਾਨੇ, ਇਸ ਤਰ੍ਹਾਂ ਦੀ ਮਿੱਟੀ ਪਕੜੀ ਹੋਈ ਫਟਾਫਟ। ਤੇ ਇੱਧਰ ਦੇਖੋ, ਇਹ ਖਵਾਉਣ ਵਾਲਾ ਕੌਣ ਹੈ ਪਤਾ ਤੁਹਾਨੂੰ? ਉਹ ਜਿਹੜੀ ਮਗਰ ਹੈ ਇਹਦੇ। ਇਹ ਕਰਦੀ ਹੈ ਇਸ ਤਰ੍ਹਾਂ ਦੇ ਕੰਮ ਤੇ ਉਹ ਕਰਦੀ ਹੈ। ਜੇ ਉਹ ਚੱਜ ਦੀ ਹੋਵੇ ਤੇ ਉਹ ਆਪੇ ਨਾ ਕਰੇ। ਤੇ ਉਹਨੂੰ ਮੌਜਾਂ ਲੱਗੀਆਂ ਪਈਆਂ ਕਿ ਦੇਖੋ ਮੰਮਾ ਲੱਗੇ ਆ ਰਹੇ ਤੇ ਚੱਲ ਮੈਂ ਇੱਧਰ ਨੂੰ ਆਪਣਾ ਟਾਈਮ ਕੱਢਦੀ ਹਾਂ, ਹੈ ਨਾ? ਸੋ ਬਾਕੀ ਪਰਿਵਾਰ, ਫੇਸਬੁੱਕ ਫੈਮਿਲੀ ਜੀ, ਕਿਵੇਂ ਹੋ? ਮੌਸਮ ਦੇਖੋ ਠੰਡਾ ਹੋ ਚੁੱਕਿਆ ਹੈ, ਮਤਲਬ ਮੇਰੇ ਲਈ ਤਾਂ ਠੰਡਾ ਹੋ ਚੁੱਕਿਆ, ਬਾਕੀਆਂ ਦਾ ਤਾਂ ਹਜੇ ਪਤਾ ਨਹੀਂ ਸਰਦੀ ਲੱਗਦੀ ਹੈ ਕਿ ਗਰਮੀ ਲੱਗਦੀ ਹੈ। ਪਰ ਦੇਖੋ ਜੀ, ਮੈਂ ਤਾਂ ਸਟਾਲਸ ਵਾਲਾ ਸੂਟ ਡਾਲਿਆ ਹੋਇਆ ਤੇ ਹੁੱਡੀ ਡਾਲੀ ਹੋਈ ਹੈ। ਔਰ ਜਦੋਂ ਮੈਂ ਨਾ ਨਵਾਂ ਨਵਾਂ YouTube start ਕੀਤਾ ਸੀ ਨਾ, ਉਸ ਟਾਈਮ ਮੈਂ ਨਾ ਇਹ ਵਾਲੀ ਹੁੱਡੀਜ਼ ਬੜੀ ਡਾਲਦੀ ਹੁੰਦੀ ਸੀ। ਤੇ ਮੈਨੂੰ ਨਾ ਕਾਫੀ ਪੁਰਾਣੇ, I think ਕਿ 9 ਮਹੀਨੇ ਪਹਿਲਾਂ ਦੇ ਮੈਸੇਜ ਦੀ ਗੱਲ ਕਰ ਰਹੀ ਹਾਂ, ਮੈਨੂੰ ਮੈਸੇਜ ਆਉਂਦਾ ਹੁੰਦਾ ਸੀ, "ਮੈਮ, ਤੁਸੀਂ ਇਹੀ ਹੁੱਡੀ ਪਾ ਕੇ ਜ਼ਿਆਦਾ ਵੀਡੀਓ ਬਣਾਉਂਦੇ ਹੋ ਤੇ ਮਤਲਬ ਤੁਹਾਡੇ ਕੋਲ ਕੀ ਗੱਲ, ਕੱਪੜਿਆਂ ਦੀ ਕੋਈ ਪ੍ਰੋਬਲਮ ਹੈ?" ਤੇ ਮੈਂ ਉਹਨੂੰ ਕਿਹਾ ਸੀ ਕਿ ਕੱਪੜੇ ਚਾਹੇ ਕਿੰਨੇ ਵੀ ਕਿਉਂ ਨਾ ਹੋਵੇ, ਪਰ ਜਿਹੜੀ ਆਦਤ ਹੁੰਦੀ ਨਾ ਇਨਸਾਨ ਦੀ, ਜਿਹਦੇ ਵਿੱਚ ਉਹਨੂੰ ਹਰ ਇੱਕ ਚੀਜ਼ 'ਚ ਆਪਣੇ ਆਪ ਨੂੰ ਕੰਫਰਟੇਬਲ ਲੱਗਦਾ, ਉਹ ਉਹ ਚੀਜ਼ ਨੂੰ ਪਸੰਦ ਕਰਦਾ। ਤੇ ਕਿਤੇ ਨਾ ਕਿਤੇ ਇਹ ਹੁੱਡੀ ਉਹੀ ਅੱਜ ਕੱਢ ਕੇ ਮੈਂ ਜਦੋਂ ਮਤਲਬ ਬੈੱਡ ਵਿੱਚੋਂ ਸੈਟਿੰਗਸ ਵਾਈਜ਼ ਫਰਨੈਲ ਦੀਆਂ ਗੋਲੀਆਂ ਪਾ ਕੇ ਗਰਮੀਆਂ ਦੇ ਕੱਪੜੇ ਸਾਂਭੇ ਤੇ ਵਿੰਟਰ ਹੋਰ ਵੀ ਜ਼ਿਆਦਾ ਕੱਪੜੇ ਆਪਣੇ ਨਿਕਾਲੇ ਬੈੱਡ 'ਚੋਂ, ਤੇ ਦੇਖਿਆ ਕਿ ਇਹ ਹੁੱਡੀ ਦੀ ਯਾਦ ਆਈ ਤੇ ਤੁਹਾਡੇ ਨਾਲ ਮੈਂ ਅੱਜ ਗੱਲ ਸਾਂਝੀ ਕੀਤੀ। 9 ਮਹੀਨੇ ਪਹਿਲਾਂ ਮੈਨੂੰ ਕਿਸੇ ਨੇ ਮੈਸੇਜ ਪਾਇਆ ਸੀ ਇਸੇ ਹੁੱਡੀ ਨੂੰ ਲੈ ਕੇ। ਤੇ ਬਾਕੀ ਤੁਸੀਂ ਸਾਰਿਆਂ ਨੇ ਦੇਖਿਆ ਹੋਵੇਗਾ ਸਕੂਲ ਦਾ ਫੰਕਸ਼ਨ, ਜਿਹੜਾ ਵਿਦਿਆ ਦੇ ਛੋਟੀ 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 ਸਟੋਰੀਆਂ ਹੀ ਡਾਲ ਪਾਈਆਂ, ਕਿਉਂਕਿ ਪਹਿਲਾਂ ਤਾਂ ਫੇਸਬੁੱਕ ਮੈਂ ਤੁਹਾਨੂੰ ਦੱਸ ਚੁੱਕੀ ਹੋਈ ਕਿ ਇਸ ਚੀਜ਼ ਦਾ ਮੈਨੂੰ ਨਹੀਂ ਮਤਲਬ ਕਰਦਾ ਕਿ ਤੁਸੀਂ ਮਤਲਬ ਫਾਲਤੂ ਕਿਸੇ ਦੀ ਵੀਡੀਓਜ਼ ਪਾਓ। ਜਿੰਨੀ ਵੀ ਬੋਲ ਚਾਲ ਨੂੰ ਲੈ ਕੇ, ਗੱਲਬਾਤ ਨੂੰ ਲੈ ਕੇ ਵੀਡੀਓਜ਼ ਮੈਨੂੰ ਖੁਦ ਆਪਣੀਆਂ ਹੀ ਡਾਲਣੀਆਂ ਪੈਂਦੀਆਂ ਨੇ, ਕਿਉਂਕਿ ਮੈਂ ਕਿਸੇ ਦੀ ਕਾਪੀਰਾਈਟ ਕੁਛ ਵੀ ਨਹੀਂ ਕਰ ਸਕਦੀ। ਕਿਉਂਕਿ ਜਦੋਂ ਚੈਨਲ ਸਟਾਰਟਸ ਹੋ ਜਾਵੇ ਜਾਂ ਚੈਨਲ ਨੂੰ ਕੋਈ ਬੈਨੀਫਿਟਸ ਹੋਣ ਲੱਗ ਪਏ, ਤਾਂ ਉਸ ਟਾਈਮ ਲਈ ਚੈਨਲ ਸਿਰਫ ਆਪਣੀਆਂ ਹੀ ਚੀਜ਼ਾਂ ਮੰਗਦਾ ਹੈ, ਤਾਂ ਕਿ ਕਿਸੇ ਦੀ ਚੀਜ਼ ਨੂੰ ਪਸੰਦ ਨਹੀਂ ਮੰਗਦਾ। ਤੇ ਉਹ ਰੀਲਸ ਜਿਹੜੀਆਂ ਉਹ ਫਿਰ ਮੈਨੂੰ ਡਾਲਣੀਆਂ ਪਈਆਂ, ਜਸਟ ਓਨਲੀ ਔਨ 1-1 ਮਿੰਟ ਦੀਆਂ ਰੀਲਸ ਸੀ ਜਿਹੜੀਆਂ ਤੁਸੀਂ ਦੇਖੀਆਂ ਹੋਣਗੀਆਂ। ਤੇ ਜਦੋਂ ਸਟਾਰਟਿੰਗਸ ਹੋਈ ਆ, ਉਸ ਤੋਂ ਪਹਿਲਾਂ ਦੀ ਜਿਹੜੀ ਵੀਡੀਓਸ ਉਹ ਮੈਂ ਤੁਹਾਡੇ ਨਾਲ ਸਾਰਿਆਂ ਨਾਲ ਸਾਂਝੀ ਵੀ ਕੀਤੀ ਸੀ, ਜਿਸ ਟਾਈਮ ਮੈਂ ਟੇਬਲ ਦੇ ਉੱਪਰ ਬੈਠੀ ਹੋਈ ਸੀ ਜਾਂ ਚੇਅਰਸ ਲਗਾ ਲਓ ਬੈਠੀ ਹੋਈ ਸੀ, ਤੇ ਉਸ ਟਾਈਮ ਲਈ ਆਡੀਅੰਸ ਮੈਂ ਤੁਹਾਨੂੰ ਦਿਖਾਈ ਸੀ, ਜਿਹੜੀ ਕਿ ਸਕੂਲ ਦੀ ਕਾਫੀ ਪੇਰੈਂਟਸ ਜਿਹੜੇ ਆਏ ਹੋਏ ਸੀ। ਤੇ ਬਾਕੀ ਅੱਜ ਬਹੁਤ ਟਾਈਮ ਬਾਅਦ ਮਾਂਹ ਦੀ ਦਾਲ ਚੜ੍ਹਾਈ ਹੈ।
ਹੁਣ ਤਾਂ ਬਣ ਚੁੱਕੀ ਹੋਈ ਹੈ, ਤੜਕਾ ਲਾਣਾ ਬਾਕੀ ਹੈ। ਤੇ ਇਸ ਲਈ ਮੈਨੂੰ ਨਾ ਗੁਰਦੁਆਰੇ ਜਾਣ ਦਾ ਬਹੁਤ ਜ਼ਿਆਦਾ ਮਨ ਨੂੰ ਉਤਸ਼ਾਹ ਹੈ ਕਿ ਮੈਂ ਗੁਰਦੁਆਰੇ ਜਾਵਾਂ, ਜਿੱਥੇ ਦਰਬਾਰ ਸਾਹਿਬ ਸੱਚਖੰਡ ਦੇ ਵਿੱਚ ਮੱਥਾ ਟੇਕਣ ਲਈ। ਬਟ ਅੱਜ ਕੱਲ੍ਹ ਅਰੁਣ ਕੋਲੋਂ ਸਮਾਂ ਘੱਟ ਹੁੰਦਾ ਹੈ। ਅਰੁਣ ਕੋਲੋਂ ਸਮਾਂ ਤਾਂ ਚਲੋ ਸਾਰਿਆਂ ਲਈ ਹੈ, ਪਰ ਸਿਰਫ ਮੇਰੇ ਲਈ ਸਮਾਂ ਨਹੀਂ ਹੈਗਾ। ਤੇ ਇਸ ਲਈ ਅਰੁਣ ਬਿਜ਼ੀ ਰਹਿੰਦੇ ਬਹੁਤ ਜ਼ਿਆਦਾ, ਤੇ ਮੈਨੂੰ ਟਾਈਮ ਜਿਹੜਾ ਕਿ ਮੈਨੂੰ ਹੁੰਦਾ ਕਿ ਯਾਰ ਮੈਂ ਇਕੱਲੀ ਬਿਲਕੁਲ ਜਾਣ ਨਾਲੋਂ ਬੈਟਰ ਹੈ ਕਿ ਬੰਦਾ ਕੋਈ, ਹੈ ਨਾ, ਆਪਣਾ ਸਾਥੀ ਹੋਵੇ ਤੇ ਉਹਦੇ ਨਾਲ ਚਲਾ ਵੀ ਜਾਂਦਾ। ਤੇ ਅਰੁਣ ਤੇ ਮੈਨੂੰ ਦਰਬਾਰ ਸਾਹਿਬ ਬਾਬਾ ਜੀ ਦੇ ਘਰ ਸੱਚਖੰਡ ਲੈ ਕੇ ਨਹੀਂ ਗਏ, ਬਟ ਮੈਂ ਆਪਣੇ ਘਰ ਵਿੱਚ ਹੀ ਜਿਹੜੀ ਦਾਲ ਲੰਗਰ ਦੀ ਮਿਲਦੀ ਹੈ ਨਾ ਬਾਬਾ ਜੀ ਦੇ ਗੁਰਦੁਆਰੇ ਦੇ ਵਿੱਚੋਂ, ਤੇ ਅੱਜ ਮੈਂ ਉਹੀ ਉਹ ਦਾਲ, ਮਤਲਬ ਸਪੈਸ਼ਲ ਮਾਵਾਂ ਦੀ ਦਾਲ ਜਿਹੜੀ ਕਿ ਬਣਾਈ ਹੈ, ਤੇ ਬਹੁਤ ਟਾਈਮ ਬਾਅਦ ਉਹ ਕਿਤੇ ਨਾ ਕਿਤੇ ਮੈਨੂੰ ਮਤਲਬ ਬਾਬਾ ਜੀ ਦੇ ਘਰ ਦਾ ਜਿਹੜਾ ਲੰਗਰ ਹੈ ਉਹ ਯਾਦ ਆ ਗਿਆ। ਤੇ ਇਸ ਲਈ ਤੁਹਾਡੇ ਨਾਲ ਗੱਲ ਸਾਂਝੀ ਕੀਤੀ ਕਿ ਅੱਜ ਮੈਂ ਮਾਵਾਂ ਦੀ ਦਾਲ ਬਹੁਤ ਟਾਈਮ ਬਾਅਦ ਬਣਾਈ ਹੈ। ਬਾਕੀ ਪਰਿਵਾਰ, ਫੇਸਬੁੱਕ ਫੈਮਿਲੀ ਜੀ, ਤੁਸੀਂ ਸਭ ਕਿਵੇਂ ਹੋ? ਤੰਦਰੁਸਤ ਹੋ? ਵਧੀਆ ਹੋ? ਠੀਕ ਠਾਕ ਹੋ? ਆਡੀਅੰਸ ਦੇ ਵਿੱਚ ਚੱਲ ਰਹੀਆਂ ਜੋ ਰੀਲਸ ਹੁੰਦੀਆਂ ਨੇ, ਰੀਲਸ ਦੇ ਵਿੱਚ ਇੱਕ ਆਪਣਾ ਮੈਂ ਕਮੈਂਟਸ ਵਗੈਰਾ ਡਾਲਿਆ ਸੀ ਸਰਕਾਰੀ ਆਪਣਾ ਲੈ ਕੇ, ਸਰਪੰਚ ਲਾਈਨ ਨੂੰ ਲੈ ਕੇ, ਤੇ ਉੱਥੋਂ ਲੋਕਾਂ ਦਾ ਬਹੁਤ ਸਾਰਾ ਮੈਨੂੰ ਮੈਸੇਜ ਰਾਹੀਂ ਕਮੈਂਟਸ, ਜਿਹਨੂੰ ਕਹਿੰਦਾ ਰੀਲਸ ਰਾਹੀਂ ਰੀਲਸ ਕਮੈਂਟਸ ਆਉਂਦੇ ਨੇ। ਤੇ ਕਿਤੇ ਨਾ ਕਿਤੇ ਸ਼ਾਇਦ ਉਹ ਲੋਕਾਂ ਨੂੰ ਮੇਰੀ ਗੱਲ ਵਧੀਆ ਲੱਗੀ ਤੇ ਉਹਦੇ ਲਈ ਲੋਕਾਂ ਨੇ ਮੈਨੂੰ ਬਹੁਤ ਜ਼ਿਆਦਾ ਮਤਲਬ ਪਸੰਦ ਕੀਤਾ। ਤੇ ਬਾਕੀ ਬਹੁਤ ਵਧੀਆ ਲੱਗਾ। ਆਪਣੀ ਆਡੀਅੰਸ ਸਾਡੀ ਜਦੋਂ ਸਾਨੂੰ ਦੇਖਦੀ ਹੈ, ਸਾਡੇ ਕਮੈਂਟਸ ਦੇਖਦੀ ਹੈ, ਸਾਡੇ ਨਾਲ ਜਦੋਂ ਆਡੀਅੰਸ ਸਾਡੇ ਚੈਨਲ ਨੂੰ ਚੈੱਕ ਕਰਦੀ ਹੈ, ਫਿਰ ਆਸਤੇ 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 ਆਡੀਅੰਸ ਨੂੰ ਹੋਰ ਵੀ ਪਤਾ ਲੱਗਦਾ ਕਿ ਹਾਂ, ਕੋਈ ਹੈ Monika Dhawan Official ਜਿਹਦਾ ਚੈਨਲ ਚੱਲ ਰਿਹਾ, ਤੇ ਉਹ ਜਿਹੜੀ ਆਡੀਅੰਸ ਆ ਉਹ ਸਾਡੇ ਨਾਲ ਜੁੜਨ ਦੀ ਹੋਰ ਵੀ ਜ਼ਿਆਦਾ ਜਿਹੜੀ ਕਿ ਕੋਸ਼ਿਸ਼ ਕਰਦੀ ਹੈ। ਤੇ ਬਾਕੀ ਬਹੁਤ ਵਧੀਆ ਲੱਗ ਰਿਹਾ। ਚੈਨਲ ਨੂੰ ਪਿਆਰ ਦਿੰਦੇ ਰਵੋ, ਮੁਹੱਬਤ ਦਿੰਦੇ ਰਵੋ, ਇਸ ਤਰ੍ਹਾਂ ਹੀ ਗੱਲਬਾਤ ਕਰਦੇ ਰਵੋ। ਤੇ ਬਾਕੀ ਬਾਹਾਂ ਤੇ ਹੱਥ ਬਹੁਤ ਪੀੜ ਹੋਣ ਲੱਗ ਪਏ, ਕਿਉਂਕਿ ਮੈਂ ਤੁਹਾਨੂੰ ਅੱਗੇ ਵੀ ਦੱਸ ਚੁੱਕੀ ਹਾਂ ਕਿ ਫੋਨ ਦੇ ਵਿੱਚ ਜਿਹੜਾ ਮੈਂ ਉਹ ਅੰਬਰੇਲਾ ਵਾਲਾ ਫੋਨ ਦਾ ਸਿਸਟਮ ਹੁੰਦਾ ਉਹ ਲਗਾਉਣਾ ਮੈਂ ਜ਼ਰੂਰੀ ਨਹੀਂ ਸਮਝਦੀ। ਵਾਲਾਂ ਨੂੰ ਮੈਂ ਤਦ ਹੱਥ ਲਾ ਰਹੀ ਕਿਉਂਕਿ ਅੱਜ ਸਵੇਰ ਦੇ ਜਿਹੜੇ ਵਾਲ ਹੈ ਉਹਨਾਂ ਨੂੰ ਮੈਂ ਕੰਘੀ ਕਰਨਾ ਵੀ ਜ਼ਰੂਰੀ ਨਹੀਂ ਸਮਝਿਆ। ਇੱਕ ਤਾਂ ਘਰ ਦੇ ਕੰਮਾਂ ਤੋਂ, ਇੱਕ ਤਾਂ ਇਤਨਾ ਦਿਨ ਬੜੇ ਹੈਗੇ ਛੋਟੇ, ਟਾਈਮਿੰਗ ਮੈਕਸਿਮਮ 12, 12:30 ਤੇ ਮੇਰੇ ਵੈਸੇ ਹੀ ਲੱਗ ਜਾਂਦੇ ਨੇ, ਕਿਉਂਕਿ ਮੇਰੇ ਕੋਲ ਆਲਰੇਡੀ ਕੋਈ ਕੰਮ ਵਾਲੀ ਘਰ ਵਿੱਚ ਨਹੀਂ ਰੱਖੀ ਹੋਈ, ਮੈਂ ਸ਼ੁਰੂ ਤੋਂ ਹੀ ਨਹੀਂ ਰੱਖੀ ਹੋਈ, ਕਿਉਂਕਿ ਕੰਮਾਂ ਵਾਲੀਆਂ ਦੇ ਕੰਮ ਮੈਨੂੰ ਪਸੰਦ ਨਹੀਂ ਆਉਂਦੇ, ਇਸ ਲਈ ਮੈਂ ਆਪਣੇ ਖੁਦ ਦਾ ਪਸੰਦ ਕਰਦੀ ਕੰਮ ਨੂੰ ਕਰਨਾ। ਤੇ ਜਿੰਨੀ ਦੇਰ ਤੱਕ ਮੈਨੂੰ ਮੈਕਸਿਮਮ ਲੱਗਦਾ ਕਿ 1, 1:30, 2 ਵਜੇ ਦਾ ਪਾਸ-ਪਾਸ ਟਾਈਮ ਹੁੰਦਾ, ਤਬ ਤੱਕ ਥੋੜ੍ਹਾ ਵਿਦਿਆ ਦਾ ਆਉਣ ਦਾ ਟਾਈਮ ਹੋ ਜਾਂਦਾ, ਫਿਰ ਵਿਦਿਆ ਨੂੰ ਥੋੜ੍ਹਾ ਟਾਈਮ ਦੇਣਾ ਹੁੰਦਾ। ਵਿਦਿਆ ਨੂੰ ਟਾਈਮ ਦਿੰਦੇ ਦਿੰਦੇ ਜਿਹੜਾ ਕਿ ਮੇਰਾ ਮੈਕਸਿਮਮ ਟਾਈਮ ਇਸ ਤਰ੍ਹਾਂ ਹੀ ਉਹਦੇ ਆਰ ਦੇ ਨਾਲ ਲੱਗੇ ਰਹੀਦਾ ਤੇ ਪਤਾ ਹੀ ਨਹੀਂ ਲੱਗਦਾ, 4-5 ਇਸ ਤਰ੍ਹਾਂ ਹੀ ਵੱਜ ਜਾਂਦੇ ਨੇ। ਇਸ ਲਈ ਅੱਜ ਮੇਰੀ ਕੌਮ ਵੀ ਨਹੀਂ ਹੋਈ, ਤਾਂ ਮੈਨੂੰ ਤਾਂ ਲੱਗਦਾ ਜਿਹੜੇ ਦੋ ਕੁ ਵਾਲ ਉਹ ਵੀ ਨਾ ਨਿਕਲ ਜਾਣ, ਇਸ ਲਈ ਮੈਂ ਫਿੰਗਰਸ ਟੱਚ ਕਰਕੇ ਤੇ ਇਹਨਾਂ ਨੂੰ ਵਾਲਾਂ ਨੂੰ ਸੈੱਟ ਕਰ ਰਹੀ ਕਿ ਵਾਲ ਸਹੀ ਹੋ ਜਾਣ, ਕਿਤੇ ਵਿਚਾਰੇ ਇਹ ਵੀ ਨਾ ਲੱਥ ਜਾਣ ਜਿਹੜੇ ਗਰੀਬ ਹੋਏ ਪਏ ਮੇਰੀ ਤਰ੍ਹਾਂ। ਸੋ ਬਾਕੀ ਪਰਿਵਾਰ, ਫੇਸਬੁੱਕ ਫੈਮਿਲੀ ਜੀ, ਠੀਕ ਠਾਕ ਰਵੋ, ਤੰਦਰੁਸਤ ਰਵੋ, ਵਧੀਆ ਰਵੋ, ਜਿੱਥੇ ਜਿੱਥੇ ਹੋ ਆਪਣੇ ਆਪਣੇ ਘਰ ਖੁਸ਼ ਰਵੋ। ਬਾਕੀ ਤੁਹਾਡੀ ਮੋਨਿਕਾ ਧਵਨ ਆਂਦੇ ਰਹਿਣਗੇ, ਮਿਲਦੇ ਰਹਿਣਗੇ, ਗੱਲਾਂ ਬਾਤਾਂ ਕਰਦੇ ਰਹਿਣਗੇ। ਸੋ ਧੰਨਵਾਦ, thank you so much, take care ਜੀ।